ਗੁਰਦੀਪ ਦੀ ਰਿੱਤ ਕੱਲ ਤੁਹਾਡੇ ਹੱਬੀ ਆਏ ਸੀ? ਤੁਸੀਂ ਕਿਹਾ ਆ, ਅਸੀਂ ਤੁਹਾਨੂੰ ਵਲੌਗ ਦੇ ਵਿੱਚ ਦਿਖਾ ਦਾਂਗੇ ਜੀ ਭਾਜੀ ਗੁੱਸੇ ਵਾਲੇ ਹੱਬੀ। ਇਹ ਕੱਦ ਕਰਦੇ ਲੰਮਾ ਜਿਹਾ ਬੰਦਾ ਸੀ ਜਿਹੜਾ ਲੰਮਾ ਫੌਜੀ ਸਾਡਾ, ਲੰਮਾ ਉੱਚਾ ਲੰਮਾ, ਫਿਰ ਡਿਸਪਲਿਨ ਚ ਰਹਿੰਦਾ ਨਾ ਉਹ ਆਇਆ ਬੀ ਸਟ੍ਰੇਟ, ਗੱਲ ਵੀ ਸਟ੍ਰੇਟ ਐਂਡ ਕੇ ਜੌਬ ਤੇ ਬਹਿ ਜਾਂਦੀ ਆ, ਪੈਸੇ ਕਮਾਉਣੇ ਨਹੀਂ ਛੱਡਦੀ।
ਕਿਉਂ ਛੱਡੀਏ ਭਰਾ?
ਵਿਆਹ ਤੇ ਵੀ ਲਾਉਣੇ ਆ। ਇੱਧਰ ਇਹ ਕੌਣ ਤੁਹਾਨੂੰ ਲਿਆ ਕੇ ਦੇ ਦਿੰਦਾ?
ਸੰਦੀਪ ਕਿਰਸਨ।
ਕਿਰਸਨ ਨਾ ਇਹਦਾ।
ਇਹਨਾਂ ਨੇ ਖਾਣਾ
ਹਾਂ।
ਨਾ।
ਉਹ ਮੋਟਾ ਵੀ ਬੋਲਿਆ।
ਜੀ ਗੱਲ ਆ ਪ੍ਰਾਹੁਣੇ ਵਾਸਤੇ।
ਪਾਰਟਨਰ ਆ, ਉਹਨੇ ਤਾਂ ਬੋਲਣਾ।
ਤੇਰਾ ਠੀਕ ਆ ਤੇ ਭਾਈ ਦਾ ਠੀਕ ਰੇ ਤੂੰ।
ਹਾਏ ਨੀ ਤੂੰ ਕੀ ਜਾਣੇ ਜੱਟਾਂ ਦਾ ਸੁਭਾਅ ਗੋਰੀਏ, ਤੇਰੀ ਮੇਰੀ ਮੇਰੀ ਤੇਰੀ, ਆਹ ਆਹ ਹੋ ਮੇਰੀ ਤੇਰੀ ਤੇਰੀ।
ਵਾਹ ਜੀ ਵਾਹ।
ਤੇਰੇ ਸਾਹੀ ਨਾਲ ਖੜਾ ਏ ਇਲਾਕਾ ਸੁਣ ਕੇ, ਅਸੀਂ ਇਹੋ ਜਿਹੇ ਬੰਦਿਆਂ 'ਚ ਖੇਡੇ ਹੋਏ ਆਂ ਬੋਲ, ਖੇਡੇ ਹੋਏ ਆਂ ਬੋਲ, ਦੱਸਦੀ ਦਾ ਅਸੀਂ ਵੀ।
ਆ ਬੱਲੇ ਬੱਲੇ, ਡਾਂਸ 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 ਡਾਂਸ।
ਆ ਉਹਨੂੰ ਕਹੀਏ, ਫੇਰ ਕਹੀਏ ਪਾ ਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁਰਦੀਪ ਦੀ ਰਿੱਤ ਕੱਲ ਤੁਹਾਡੇ ਹੱਬੀ ਆਏ ਸੀ? ਤੁਸੀਂ ਕਿਹਾ ਆ, ਅਸੀਂ ਤੁਹਾਨੂੰ ਵਲੌਗ ਦੇ ਵਿੱਚ ਦਿਖਾ ਦਾਂਗੇ ਜੀ ਭਾਜੀ ਗੁੱਸੇ ਵਾਲੇ ਹੱਬੀ ਇਹਨਾਂ ਦੇ।
ਦਿਖਾ ਦਾਂਗੇ, ਕਈਆਂ ਨੂੰ ਪਤਾ ਤਾਂ ਲੱਗ ਹੀ ਗਿਆ ਵੀ ਗੁੱਸੇ ਵਾਲਾ ਵਾ।
ਆ ਕੱਦ ਕਰਦੇ ਲੰਮਾ ਜਿਹਾ ਬੰਦਾ ਸੀ ਜਿਹੜਾ ਲੰਮਾ ਫੌਜੀ ਸਾਡਾ, ਲੰਮਾ ਉੱਚਾ ਲੰਮਾ, ਫਿਰ ਡਿਸਪਲਿਨ ਚ ਰਹਿੰਦਾ ਨਾ ਉਹ ਆਇਆ ਬੀ ਸਟ੍ਰੇਟ, ਗੱਲ ਵੀ ਸਟ੍ਰੇਟ ਐਂਡ ਗੁੱਸਾ ਵੀ ਸਟ੍ਰੇਟ। ਗੁਰਦੀਪ ਤਾਂ ਕਹਿੰਦੀ ਇੱਧਰ ਦੀ ਨਾ ਉਤਰਿਓ, ਉੱਧਰ ਦੀ ਜਾਓ, ਉੱਧਰ ਦੀ ਉਤਰ ਗਿਆ। ਗੱਡੀ ਕੱਚੀ ਹੋ ਕੇ ਪਿੱਛੇ ਮੁੜ ਗਈ।
ਲੈ ਮੈਂ ਤਾਂ ਦੱਸਣਾ ਹੀ ਸੀ।
ਜੋ ਸੰਦੀਪ ਕਹਿੰਦੀ ਉਹਨੇ ਉਦੋਂ ਉਲਟਾ
ਉਲਟਾ ਕਰਨਾ ਸੰਦੀਪ ਤੇ ਤੂੰ ਮੈਂ ਖੂਹ ਛਾਲ ਮਾਰ, ਉਹ ਫੇਰ ਸਿੱਧਾ ਜ਼ਰੂਰ।
ਗੁਰਦੀਪ ਆਦੀ ਸੱਸ ਕੋਈ ਕਾਫੀ ਟਾਈਮ ਬੈਠੀ ਰਹੀ ਨਾ, ਬੈਠੀ ਰਹੀ ਉੱਥੇ ਹੀ ਬੈਠੀ ਰਹੀ ਨਾ।
ਮੈਂ ਉੱਥੇ ਹੀ ਬੈਠੀ।
ਕੀ ਗੱਲਾਂ ਚੱਲਦੀਆਂ ਤੇਰੀਆਂ ਉੱਥੇ?
ਬਸ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਐ ਫੰਕਸ਼ਨ ਆ, ਤੁਸੀਂ ਐ ਆ ਜਿਓ।
ਐ ਆ ਜਾਓ ਆ। ਕਿਉਂ ਤੜਕੇ ਜੌਬ ਤੇ ਬਹਿ ਜਾਂਦੀ ਆ, ਪੈਸੇ ਕਮਾਉਣੇ ਨਹੀਂ ਛੱਡਦੀ।
ਕਿਉਂ ਛੱਡੀਏ ਭਰਾ?
ਵਿਆਹ ਤੇ ਵੀ ਲਾਉਣੇ ਆ। ਇੱਧਰ ਆ ਵੇਲਾ ਵਿਹਲੇ ਭਾਜੀ ਹੁਣੇ ਕੋਈ ਪਰਵਾਹ ਹੀ ਕੋਈ ਨਹੀਂ।
ਭਾਈ ਹੁਣ ਦਾ ਕੰਮ ਬੜਾ ਤਗੜਾ ਲੈਵਲ।
ਭਾਜੀ ਕੀ ਮੰਗ ਆ ਤੁਹਾਡੀ?
ਰੋਜ਼ ਹੀ ਆ ਭੁਜਗਾ ਬਦਾਨਾ।
ਇਹ ਕੌਣ ਤੁਹਾਨੂੰ ਲਿਆ ਕੇ ਦੇ ਦਿੰਦਾ?
ਸੰਦੀਪ ਕਿਰਸਨ।
ਕਿਰਸਨ ਨਾ ਇਹਦਾ ਅੱਜ।
ਕਿਰਸਨ ਨੇ ਲਿਆ ਕੇ ਦਿੱਤੀ। ਇੰਨਾ ਤੜਕੇ ਤੜਕੇ ਕੌਣ ਖਾਂਦਾ? ਇੰਨਾ ਚਾਹਣੀ ਚ ਡੁੱਬਿਆ ਰਸਗੁੱਲਾ ਇਹਨਾਂ ਨੇ ਖਾਣਾ।
ਹਾਂ।
ਨਾ।
ਉਹ ਮੋਟਾ ਵੀ ਬੋਲਿਆ।
ਜੀ ਗੱਲ ਆ ਪ੍ਰਾਹੁਣੇ ਵਾਸਤੇ।
ਪਾਰਟਨਰ ਆ, ਉਹਨੇ ਤਾਂ ਬੋਲਣਾ ਹੀ ਬੋਲਣਾ।
ਤੇ ਸਹੀ ਗੱਲ ਹੀ ਬੋਲੀ ਜਾਂਦੀ ਬਲਕਰਨ ਕਿ ਨਹੀਂ?
ਸਹੀ ਕੀ ਆ?
ਟੱਬ ਭਰੇ ਕਾਹਦੇ ਹੱਥ ਰੱਖੇ ਖਾਣਾ?
ਤੇ ਇੰਨੇ ਟੱਬ ਭਰੇ ਆ ਰਿਸ਼ਤੇ ਉਹ ਪੁਰਾਣੇ ਨੇ ਆਉਣਾ ਵਾ, ਤੁਸੀਂ ਤਾਂ ਪੁਰਾਣੇ ਹੋ ਗਏ ਆ।
ਵਾਸਤੇ ਆਉਣਾ ਤੇ ਜਿਹੜਾ ਘਰ ਦਾ ਵੱਡਾ ਜਵਾਈ ਪੁਰਾਣਾ।
ਤੇ ਕੋਈ ਨਹੀਂ, ਇਹ ਪੁਰਾਣੇ ਆ, ਨਵੇਂ ਆ, ਸਮਝਦਾਰ ਆ।
ਗਾਣਾ ਲੱਗਣਾ ਲਾਉਣਾ, ਰੌਣਕਾਂ ਜਵਾਈਆਂ ਨਾਲ ਮੇਲੇ ਭੱਜ, ਉਹ ਲਾਉਣਾ ਅੱਜ, ਲਾ ਦਾਂਗੇ ਅੱਜ ਗਾਣਾ ਭਾਈ, ਤੁਹਾਡੇ ਤੇ ਵੀ ਰੀਲ ਪਾ ਦਾਂਗੇ।
ਹਾਂ। ਮੇਲੇ ਸੱਜਦੇ ਫਿਰ। ਭਾਜੀ ਅੱਜ ਤੁਹਾਡੇ ਤੇ ਬਣਾਈ ਜਾਏਗੀ ਵੀਡੀਓ, ਤੁਹਾਨੂੰ ਮਾਨ ਸਨਮਾਨ ਕੀਤਾ ਜਾ।
ਹਾਂ,
ਠੀਕ ਆ ਤੇ ਭਾਈ ਦਾ ਠੀਕ ਰੇ ਤੂੰ। ਇਹਦਾ ਇਹਦਾ ਕੀ ਕਰਾਉਣਾ ਵੇਖੀ, ਸ਼ਰਮ ਨਹੀਂ ਆਈ ਤੈਨੂੰ?
ਤੇਰੇ ਪਾਪੇ ਨੇ ਵੇਖ ਕੇ ਸਨੈਪਚੈਟ ਕਿਹੜਾ ਸਾਲਿਆ, ਮੈਂ ਤਾਂ ਕਦੇ ਕੁੰਡੀ ਮੁੱਛ ਕਰਾਈ ਨਹੀਂ ਤੇ ਤੈਨੂੰ ਅੱਗ ਲੱਗੀ ਆ ਨਾ।
ਉਹਨਾਂ ਨੇ ਸਾਰੀ ਜ਼ਿੰਦਗੀ ਲੱਗ
ਤੇਰੇ ਮੁੱਕੀਆਂ ਪੈਣੀਆਂ ਅੱਜ।
ਕੁੰਡੀ ਹੋਣੀ ਨਹੀਂ ਮੈਨੂੰ ਲੱਗਦਾ।
ਕੁੰਡੀ ਵੈਸੇ ਪਾਉਣੀ ਮੈਨੂੰ ਲੱਗਦਾ ਗੱਲ ਕਰਾ ਕੇ ਆਉਂ। ਕਿਹੜਾ ਦੂਜਾ ਥੱਲਿਆਂ ਉਹ ਨਹੀਂ ਪੈਣਾ।
ਹਾਂ, ਛੋਟਾ ਹਾਥੀ ਬਣਾਇਆ ਪਿਆ ਹੈ, ਛੋਟਾ ਹਾਥੀ ਬਣਾਇਆ ਪਿਆ।
ਇਹ ਲਾਉਣ ਲੱਗੇ ਪਤਾ ਲੱਗਣਾ ਜਾਂਦੇ ਜਾਂਦੇ ਵਾਰੀ ਲਾਉਣ ਲੱਗੇ ਪਤਾ ਲੱਗਣਾ।
ਕਿਵੇਂ ਵੇਖੀ ਸਮਾਨ ਤੇ ਉਹ ਮਾਮਾ ਫਰੂਟ ਅਕੇਲੇ ਇੱਥੇ ਨਾ ਕਿਤੇ ਪੈ ਦੂਜਾ ਮਾ ਕਸਟਰਡ ਬਣ ਜੇ ਕਿਤੇ ਇੱਥੇ ਹੀ ਫਰੂਟ ਚਾਟ ਇੱਥੇ ਬਣ ਜੇ ਲਫਾਫਿਆਂ 'ਚ ਕਿਤੇ ਮਿਕਸ ਹੋ ਜੇ ਕੰਮ ਕਿਤੇ।
ਕੇਲੇ ਟੇਸਟ ਬਣ ਜਾਣੇ ਕੇਲੇ ਵੇਖੀ ਕੋਈ ਨਹੀਂ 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 ਉਹਨਾਂ ਕੋਈ ਨਹੀਂ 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 ਉਹਨਾਂ ਦੇ ਨਹੀਂ ਭਾਰ ਗਿਆ ਕੇਲਿਆਂ ਦਾ।
ਪੱਕਾ।
ਹਾਂ ਵੇ, ਇਹਦੇ ਨਾਲ ਦੀ ਤੈਨੂੰ ਫੋਨ ਆਇਆ, ਇਹਦੇ ਨਾਲ ਦੀ ਤੈਨੂੰ ਫੋਨ ਆਇਆ ਵੇ। ਮੰਮੀ ਨੇ ਤੇ ਭਰਾ ਦਾ ਫੋਨ ਆਇਆ। ਆਹ ਵਾਹ ਜੀ ਵਾਹ। ਤੇ ਉੱਤੇ ਨਹੀਂ ਆ ਕੇ ਮੰਜੇ ਮੁੰਜੇ ਆਪਣੇ ਘਰੇ ਮੰਜੇ ਮੁੰਜੇ ਹੈ ਨਹੀਂ, ਪਰ ਤੁਸੀਂ ਡਾਊਨ ਟੂ ਅਰਥ ਬੰਦੇ ਆ ਨਾ। ਆਹ ਬੰਦੇ ਦੀ ਗੱਲ, ਸਾਡਾ ਇੱਕ ਬੰਦਾ ਆਇਆ, ਇਹਨੂੰ ਕਹਿੰਦਾ ਉਧਰ ਉਠਾ ਕੇ ਰੱਖ ਦੋ। ਮੈਂ ਕਿਹਾ ਭਰਾਵਾ ਪੰਜਾਬੀ ਆਏ। ਉਹ ਭਰਾਵਾ ਦਸ ਦੂਰੀ ਰੱਖ ਮੁੱਛ ਮੁੱਛ ਹੈ। ਕਿਹਨੂੰ ਤੁਸੀਂ ਲੈ ਕੇ ਆਏ ਆ? ਉਹ ਭਰਾਵਾ ਤੇਰੇ ਤੇ ਵੀ ਹਾਸਾ ਆਣਾ, ਮੈਨੂੰ ਅੱਖਰ ਅੜ ਜਾਣੇ ਫਿਰ। ਹਾਂਜੀ, ਵਾਹ ਜੀ ਵਾਹ।
ਅਸੀਂ ਸ਼ੌਕ ਨੂੰ ਕਰਾਇਆ ਮੁੱਛਾਂ ਕੁੰਡੀਆਂ, ਵੈਲੀ ਨੀ ਕਿਸੇ ਨੇ ਕਹਿਣਾ।
ਬੈਠੂ ਬੈਠੂ, ਕੀ ਹਾਲ ਹੈ?
ਕਿੱਥੇ ਰਹੀਆਂ ਸਰਕਾਰਾਂ?
ਕੀ ਹਾਲ ਹੈ ਜੀ? ਠੀਕ ਠਾਕ ਜੇ? ਵਧੀਆ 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 ਚਾਹੀਦਾ। ਕੀ ਬਣਾਇਆ ਜੇ ਅਜੇ ਤੱਕ ਕੁਝ? ਇਹ ਕੀ ਹੈ ਜੀ?
ਇਹ ਖੰਡ ਬਣੂ ਰਸਗੁੱਲਿਆਂ ਦੀ।
ਅੱਛਾ ਜੀ, ਆ ਰਸਗੁੱਲੇ।
ਰਸਗੁੱਲਿਆਂ ਦੀ ਖੰਡ।
ਆ ਕੀ ਹੈ ਜੀ?
ਫੌਜੀ
ਵ- ਵਧੀਆ ਨਿਕਲੀ ਹੁੰਦਾ ਦੁੱਧ ਚੋਂ ਖੋਆ?
ਇਹ ਵੱਡੇ ਵੱਡੇ ਕੰਮਾਂ ਦੇ ਵੱਡੇ ਨਖਰੇ ਵੇਲੇ ਜਗਾੜ।
ਨਹੀਂ ਨਹੀਂ, ਖੋਆ ਵਧੀਆ ਨਿਕਲੀ ਜਾਂਦਾ।
ਮੈਂ ਕਹਿੰਦਾ ਨਜ਼ਾਰਾ ਮਾਲਕੋ, ਤੁਹਾਡੇ ਦਿੱਤਾ ਦੁੱਧ ਖੋਇਆ ਨਾ ਨਿਕਲਾ।
ਜੀ ਵਾਹ, ਕਮਾਲ ਹੋਈ ਪਈ ਆ। ਵਾਹ ਜੀ ਵਾਹ। ਆਹ ਬੰਦੇ ਤੁਸੀਂ ਪੁਰਾਣੇ ਜਾਣਦੇ ਆ, ਇਹਨੂੰ ਵੀ ਜਾਣਦੇ ਆ। ਵੀਰ ਅੱਜ ਨਵਾਂ ਆਇਆ ਹੈ। ਠੀਕ ਠਾਕ ਜੇ? Very good. ਨਹੀਂ ਨਹੀਂ, ਆ ਮਤਲਬ ਇੰਨੇ ਦਿਨਾਂ ਚ, ਇੰਨੇ ਦਿਨਾਂ ਚ ਆ ਵੀ ਪਿਛਲੇ ਵਿਆਹ 'ਚ ਹੈ ਸੀ, ਆ ਵੀ ਆ ਵੀ ਹੈਗਾ ਸੀ। ਨਹੀਂ, ਤੁਸੀਂ ਵੀਰੇ ਨਵੇਂ ਆ। ਨੱਕ ਤਾਂ ਵੱਡਾ ਵੀ ਆ, ਆ ਤਾਂ ਸਿਰਾ ਹੀ ਕਰਾਈ ਆਉਂਦਾ ਨਾ ਵੱਡੇ ਨੱਕ ਵਾਲਾ।
ਕਢਾ ਦਈਦਾ। ਮੈਂ ਹੋਰ ਕਿਸੇ ਬਾਰੇ ਕੀ ਆ ਗੱਲ ਕਰਨੀ, ਤੇਰੇ ਸਾਹੀ ਨਾਲ ਖੜਾ ਏ ਇਲਾਕਾ ਸੁਣ ਕੇ ਅਸੀਂ ਇਹੋ ਜਿਹੇ ਬੰਦਿਆਂ 'ਚ ਖੇਡੇ ਹੋਏ ਆ ਬੋਲ ਅਸੀਂ ਵੀ ਖਰਾਕਾਂ ਸੁਣ ਕੇ ਅਸੀਂ ਇਹੋ ਜਿਹੇ ਬੰਦਿਆਂ 'ਚ ਖੇਡੇ ਹੋਏ ਆ ਬੋਲ ਦੱਸਦੀ ਦਾ ਅਸੀਂ ਵੀ
ਵਾਹ ਜੀ ਵਾਹ। ਓਏ ਓਏ, ਆ ਬੱਲੇ ਬੱਲੇ, dance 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 dance, ਵਾਹ
ਦੱਸਦੀ ਦਾ ਅਸੀਂ ਵੀ ਸੁਣ ਕੇ।
ਵਾਹ ਜੀ ਵਾਹ ਵਾਹ ਵਾਹ। ਉਧਰ ਕਰੇ, ਉਧਰ ਕਰੇ, ਉਧਰ ਕਰੇ।
ਮਨਾਲੀ ਜਿਹੜੇ ਬਾਂਦਰ ਵੇਖ ਆ ਵੇ ਆ ਵੇ ਕਾਕਾ ਵੇ ਕਾਕਾ। ਚੱਕਰ ਆਈ ਜਾਂਦੇ, ਚੱਕਰ ਆਈ ਜਾਂਦੇ। ਬੈਠੋ ਇੱਥੇ ਮੇਰੇ ਮਾਹੌਲ 'ਚ ਬੈਠੋ। ਆ ਉਹਨੂੰ ਕਹੀਏ, ਇਹਨੂੰ ਕਹੀਏ ਪਾ ਕੇ ਲਈਏ।
ਦੋ ਬੰਦੇ ਸਾਡੀਆਂ ਗੱਲਾਂ ਕਰਕੇ ਬਹਿ ਚੁੱਕੇ ਨੇ। ਅਸੀਂ ਉਹਨਾਂ ਦੀ ਤੁਹਾਨੂੰ ਇੱਕ ਚੀਜ਼ ਦੱਸਾਂਗੇ। ਸਨੈਪਚੈਟ ਖੋਲਦੇ ਬੰਦੇ ਪਤਾ ਕੀ ਕਰਦੇ ਆ?
ਐ ਨਹੀਂ ਕਰਦੇ ਭਰਾਵਾ, ਐ ਕਰਦੇ ਆ।
ਜਿਵੇਂ ਮਦਾਰੀ ਨੇ ਬਾਂਦਰ ਛੱਡਿਆ ਹੁੰਦਾ।
ਏਦਾਂ ਏਦਾਂ ਭਾਜੀ, ਐ ਕਰਦੇ ਬੰਦੇ।
ਕੌਣ ਕਰਦੇ ਹੁੰਦੇ ਐਵੇਂ?
ਐ ਏਦਾਂ ਏਦਾਂ ਹਈਆਂ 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 ਹਈਆਂ।
ਭਾਜੀ, ਜੇ ਕੋਈ ਵਲੌਗ ਸਟਾਰਟ ਕਰ ਲੈ, ਕਿਵੇਂ ਕਰ ਦਿੰਦੇ?
ਹਈਆਂ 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 ਹਈ ਜਿੰਗਾ ਲਾਲਾ ਹੁਰ ਲਾਲਾ ਹੁਰ।
ਪੱਤੇ ਵੰਡਣ ਵਾਲੇ ਰਹਿ ਜਾਂਦੇ ਬਸ ਵੀਰ ਜੀ ਦੇ।
ਹੁਰ ਜਿੰਗਾ ਲਾਲਾ।
ਜੱਟਾਂ ਨੂੰ ਕੀ ਜਾਣੇ ਤੂੰ, ਹਾਏ ਨੀ ਤੂੰ ਕੀ ਜਾਣੇ ਜੱਟਾਂ ਦਾ ਸੁਭਾਅ ਗੋਰੀਏ, ਮੁੱਠ ਚੱਬ ਜਾਂਦੇ ਗੁੜ ਚ ਲਾ ਕੇ। ਤੇਰੀ ਮੇਰੀ ਮੇਰੀ ਤੇਰੀ ਆਹ ਆਹ ਹੋ ਮੇਰੀ ਤੇਰੀ ਤੇਰੀ ਮੇਰੀ ਆਹ ਤੇਰੀ ਮੇਰੀ ਮੇਰੀ ਤੇਰੀ ਗੱਲ ਨਾ ਬਣੇ ਨੀ, ਲੋਕੀ ਫਿਰਦੇ ਨੇ ਜੋੜੀਆਂ ਬਣਾ ਕੇ। ਬਸ ਨਹੀਂ ਆਉਣਾ।
ਬਸ thanks ਕਰ ਦੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲੈਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।